ਦੋਸਤੋ, ਇਹ ਹੈ ਆਰਗੈਨਿਕ ਖੇਤ, ਜਿਹਦੇ ਵਿੱਚ ਆਪਾਂ ਨੇ ਜੈਵਿੱਕ ਖਾਦਾਂ ਨਾਲ ਆਪਾਂ ਇਹ ਜੀਰੀ ਤਿਆਰ ਕਰੀ ਆ। ਇਹਦੇ ਵਿੱਚ ਆਪਾਂ ਨੇ ਹੋਰ ਕੁਝ ਨਹੀਂ ਪਾਇਆ, ਬਸ ਜੈਵਿੱਕ ਖਾਦਾਂ ਹੀ ਪਾਈਆਂ ਨੇ। ਆਹ ਨਾਲ ਇਹਦੇ ਪਰਲੇ ਪਾਸੇ ਖੇਤ ਹੈ ਜਿਹੜਾ, ਉਹ ਹੈਗਾ 131 ਦਾ। ਇਹ ਆਪਾਂ ਨੱਕੇ ਜਿਹੇ ਦੀ ਨਿਸ਼ਾਨੀ ਦਿਖਾਉਂਦੇ ਹੁੰਦੇ ਆ ਵੀ ਇੱਥੇ ਖੜ੍ਹ ਕੇ ਆ ਸਪਰੇਹਾਂ ਵਗੈਰਾ ਕਰਦੇ ਆ, ਉਹ ਆਹੀ ਆ ਇਹ ਖੇਤ। ਇਹ ਸਾਰਾ ਹੁਣ ਪੱਕ ਕੇ ਤਿਆਰ ਹੈ ਤਕਰੀਬਨ। ਅਜੇ ਉਹ ਸਾਹਮਣੇ ਦੂਜਾ ਖੇਤ ਹੈ, ਉਹ ਇਹਦੇ ਨਾਲੋਂ ਮੰਨ ਲਓ ਵੀ ਪੱਤਾ ਉਹਦਾ ਸੁੱਕ ਜ਼ਿਆਦਾ ਗਿਆ, ਇਹਦਾ ਪੱਤਾ ਹਜੇ ਤਕਰੀਬਨ ਹਰਾ ਹੈ। ਹਰਾ ਵੀ ਕਿਉਂ ਹੈ ਕਿ ਇਹਦੇ ਵਿੱਚ ਤਾਕਤ ਹਜੇ ਪੂਰੀ ਮਾਤਰਾ 'ਚ ਉਹ ਹੈ। ਇਹ ਇੱਦਾਂ ਦਾ ਆਪਣਾ ਇਹ ਸਾਰਾ ਖੇਤ ਹੈ। ਉਹ ਪਰਲੇ ਪਾਸੇ ਜੀਰੀ ਦਾ ਤੁਹਾਨੂੰ ਸਾਹਮਣੇ ਫਰਕ ਦਿਖਦਾ ਹੋਊਗਾ, ਉਹਦਾ ਰੰਗ ਹੋਰ ਹੈ। ਇਹ ਮੰਨ ਲਓ ਇੱਕੋ ਦਿਨ ਦੀ ਲੱਗੀ ਹੋਈ ਹੈ ਇਹ, ਇਹਦਾ ਇੰਨਾ ਫਰਕ ਹੈ। ਇਹ ਇੱਦਾਂ ਦਾ ਸਾਰੇ ਹੀ ਇਹ ਆ, ਉਹ ਸਾਹਮਣੇ ਤੱਕ ਆਪਣਾ ਇਹ ਖੇਤ ਪੂਰਾ ਪੱਕਿਆ ਹੋਇਆ। ਇਸ ਵਾਰ ਉਹ ਦੂਜੀ ਜੀਰੀ ਦੇ ਮੁਕਾਬਲੇ 'ਚ ਖੜ੍ਹੀ ਆ ਇਹ ਤਕਰੀਬਨ। ਬਾਕੀ ਵੱਢਣ 'ਤੇ ਪਤਾ ਲੱਗੂਗਾ ਵੀ ਕਿੱਦਾਂ ਦਾ ਉਹ ਹੈ ਇਹਦਾ ਝਾੜ। ਇਹ ਆ ਉਹ ਖੇਤ। ਇਹ ਆਪਣਾ ਜਦੋਂ ਆਪਾਂ ਇੱਧਰ ਨੂੰ ਪਿੱਛੋਂ ਵੱਲ ਨੂੰ ਦੇਖਦੇ ਹਾਂ ਤਾਂ ਇਹ ਸੱਜੇ ਹੱਥ ਆਪਣਾ ਇਹ ਜਿਹੜਾ ਖੇਤ ਹੈ, ਇਹ ਆਰਗੈਨਿਕ ਹੈ। ਇੱਧਰਲੇ ਪਾਸੇ ਖੱਬੇ ਹੱਥ ਇਹ 131 ਹੈ। 131 ਦਾ ਵੀ ਦੇਖੋ ਸਾਹਮਣੇ ਕਿੱਦਾਂ ਹੋਈ ਹੋਈ ਆ ਇਹ। ਆਹ ਇੱਦਾਂ ਦਾ ਇਹਦਾ ਸਿੱਟਾ ਹੈ। ਇਹਦਾ ਵੀ ਸਿੱਟਾ ਦੇਖ ਲਓ ਤੁਸੀਂ, ਇੱਦਾਂ ਦਾ ਸਿੱਟਾ ਸਾਰਾ ਇਹ। ਦਿਖਾਉਣਾ ਮੈਂ, ਆਹ ਦੇਖੋ, ਆਹ ਸਿੱਟਾ ਹੈ ਇਹਦਾ ਪੂਰਾ। ਆਹ ਦੇਖੋ, ਇੱਦਾਂ ਦੀ ਉਹ ਸਾਰੀ ਹੈ। ਇਹ 'ਚ ਥੋੜ੍ਹੀ ਜਿਹੀ ਡੋਡੀ ਜ਼ਰੂਰ ਪੈ ਗਈ ਤੀ, ਕਿਉਂਕਿ ਇਹ ਬਾਰਸ਼ਾਂ 'ਚ ਨਿੱਸਰੀ ਹੈ। ਇਹ 'ਤੇ ਆਪਾਂ ਨੇ ਨਾ ਕੋਈ ਕੈਮੀਕਲ ਵਾਲੀ ਕੋਈ ਵੀ ਸਪਰੇਅ ਨਹੀਂ ਕਰੀ, ਨਾ ਤਾਂ ਸੁੰਡੀ ਵਾਲੀ, ਨਾ ਕੋਈ ਮੰਨ ਲਓ ਵੀ ਜਿਹੜੇ ਹੋਰ ਜਿਵੇਂ ਹਲਦੀ ਰੋਗ ਦੀ ਆ, ਹੋਰ ਜਿਹੜੀ ਹੁੰਦੀ ਆ ਆਪਣੀ ਕਹਿੰਦੇ ਨੇ ਉੱਲੀ ਵਾਲੀ, ਉਹ ਕੋਈ ਸਪਰੇਅ ਨਹੀਂ ਕਰੀ ਇਹਦੇ 'ਤੇ। ਇਹਦੇ 'ਤੇ ਸਿਰਫ ਆਪਾਂ ਨੇ ਸ਼ੁਰੂ ਤੋਂ, ਤੁਹਾਨੂੰ ਦੱਸ ਦਿੰਦੇ ਹਾਂ, ਇਹਦੇ ਉੱਪਰ ਇੱਕ ਤਾਂ ਆਪਾਂ ਨੇ ਪਾਈ ਤੀ ਮੰਨ ਲਓ ਸ਼ੁਰੂ 'ਚ ਤਕਰੀਬਨ 2-2.5 ਟਰਾਲੀਆਂ ਰੂੜੀ ਖਾਦ ਦੀਆਂ, ਉਹ ਤੋਂ ਵਰਮੀ ਕੰਪੋਸਟ ਪਾਈ ਤੀ ਜਿਹੜੀ, ਉਹ ਪਾਈ ਤੀ ਆਪਾਂ ਨੇ 3, 3.5 ਕੁਆਂਟਲ। ਉਸ ਤੋਂ ਬਾਅਦ ਇਹਦੇ ਵਿੱਚ ਸਰ੍ਹੋਂ ਦੀ ਖਲ ਪਾਈ ਗਈ ਹੈ, ਉਹ 30 ਕਿਲੋ ਸਰ੍ਹੋਂ ਦੀ ਖਲ ਪਾਈ ਗਈ ਹੈ। ਬਾਕੀ 1 ਕਿਲੋ ਆਪਾਂ ਨੇ ਇਹਦੇ 'ਚ ਫਟਕੜੀ ਦਾ ਪਾਈ ਹੈ। ਬਾਕੀ ਵਰਮੀ ਕੰਪੋਸਟ ਅਤੇ ਵਰਮੀ ਵਾਸ਼ ਦੀ ਸਪਰੇਅ ਕਰੀ ਗਈ ਹੈ। ਲੱਸੀ ਤੇ ਮਿਲਾ ਕੇ ਉਹ ਦੋ ਤਿੰਨ ਲੱਸੀ ਦਾ ਘੋਲ, ਹਲਦੀ ਦਾ ਘੋਲ ਅਤੇ ਨਾਲ ਮਿਰਚਾਂ ਦਾ ਘੋਲ, ਤੀਜਾ ਤੇ ਚੌਥਾ ਤੀ ਵਰਮੀ ਕੰਪੋਸਟ ਨਾ ਵਰਮੀ ਵਾਸ਼। ਇਹ ਘੋਲਾਂ ਦਾ ਉਹ ਆਪਾਂ ਨੇ ਇਹ 'ਤੇ ਸਪਰੇਅ ਕਰੀ ਤੀ। ਇਹ ਇੱਦਾਂ ਦੀ ਆ, ਦੇਖ ਲਓ ਸਾਰੀ। ਇੱਦਾਂ ਦਾ ਇਹਦਾ ਸਾਰਾ ਉਹ ਸਿੱਟਾ। ਬਾਕੀ ਜਿੱਦਣ ਵੱਢਾਂਗੇ ਉਹਦੇ ਬਾਰੇ ਵੀ ਦਿਖਾਵਾਂਗੇ ਆਪਾਂ ਵੀ ਇਹਦਾ ਟਰਾਲੀ 'ਚ ਪਏ ਜਿੰਨਾ ਕੁ ਝਾੜ ਨਿਕਲੂਗਾ ਉਹਦੇ ਮੁਤਾਬਕ ਦੱਸਾਂਗੇ। ਉਹ ਦੇਖੋ, ਫਰਕ ਤਾਂ ਤੁਹਾਨੂੰ ਦਿਖਦਾ ਹੀ ਹੋਊਗਾ ਵੀ ਸਾਹਮਣੇ। ਇਹ ਉਹ ਨਾ ਮੰਨ ਲਓ ਵੀ ਇਹੀ ਜਿਹੜੀਆਂ ਜੈਵਿਕ ਖਾਦਾਂ ਨਾਲ ਹੀ ਤਿਆਰ ਕਰੀ ਗਈ ਆ ਸਾਰੀ।
ਹਾਂ, 3 ਕੁ ਵਿੱਘੇ ਥਾਂ ਹੀ ਆ ਉਹ।
ਕਿਹੜਾ?
ਆਹ ਜਿੰਦਰ ਵਾਲਾ ਪੂਰਾ 3 ਵੀ ਨਹੀਂ ਪੂਰਾ ਹੈਗਾ, ਉਸ ਤੋਂ ਘੱਟੇ ਹੋਊ।
ਢਾਈ ਓ ਆ ਉਹ।
ਹਾਂ, 3 ਤੋਂ ਘੱਟ ਹੋਊਗਾ।
ਹੂੰ।
ਇਹ ਮੰਨ ਲਾ ਹੈਗੇ ਨੇ ਇਹ
ਕੀ ਘੱਟ ਲੱਗਦੀ ਆ ਉਹ ਚੋਂ?
2 2 4
ਉਹਦੇ ਨਾਲੋਂ ਵੱਧ ਆ ਝਾੜ ਇਹਦਾ।
ਇਹਦੇ ਨਾਲ
ਉਹ ਲਾਈਨ ਨਾਲੋਂ ਇਹਦਾ।
ਉਹ ਲਾਈਨ ਜਦ ਚੜ ਗਈ ਹੁਣ। ਚੜਨ ਦਾ 2-4 ਦਿਨਾਂ ਦਾ, 2-3 ਦਿਨਾਂ ਦਾ ਫਰਕ ਪੈ ਗਿਆ। ਉਹ ਅਸਲ ਮੇ ਪਿਛਲੇ ਹਫ਼ਤੇ
ਉਹ ਇਹਦੇ ਨਾਲ ਨਿਸਰੀ ਵੀ ਲੇਟ ਛੇਤੀ ਆ, ਉਹ ਲੱਗੀ ਮਗਰੋਂ ਦੀ ਉਹ।
ਉਹਦਾ ਤਾਂ ਐਡਾ ਕੱਦ ਵੀ ਨਹੀਂ ਹੈਗਾ ਸੀ, ਮੈਂ ਤਾਂ ਕਹਿੰਦਾ ਕਿ ਹੈਗੀ ਸੀ ਐਡੀ।
ਨਾ ਏਡੀ ਹੈਗੀ ਸੀ, ਉਹ ਝੋਗੀ ਸੁੱਕ ਕੇ। ਐਸਾ ਤਾਂ ਸਾਡਾ ਚੌਲ ਨਿਕਲੀ ਗਿਆ, ਬਾਸਕਟ ਤਾਂ ਢਿੱਲੀ ਸੀਗੀ।
ਉਹਦਾ ਹਾਂ,
ਵਿੱਚ ਚੌਲ ਨਿਕਲਦਾ ਸੀ।
ਉਹਦਾ ਨਿਕਲਦਾ ਸੀਗਾ।
ਉਹ ਇਹ 'ਚ ਆ ਜਿਹੜੇ ਘੇਰੇ 'ਚ ਹੁਣ ਚੱਲਦੀ ਆ, ਇਹਦਾ ਦੂਜਾ ਬੰਬੂ ਪਾ ਰਿਹਾ ਇਹ। ਇਹਦੇ ਵਿੱਚ ਪਹਿਲਾਂ ਇੱਕ ਪਾ ਗਿਆ, ਹੁਣ ਆਹ ਦੂਜਾ ਪਾ ਰਿਹਾ।
ਜੀਰੀ ਸੁੱਕੀ ਆ ਪੂਰੀ ਐਨ। ਆ ਲੱਗਦਾ ਵੀ ਆਪਾਂ ਨੂੰ ਥੋੜ੍ਹਾ ਜਿਹਾ ਵੀ ਨਰਮ ਹੋਊਗਾ ਖੇਤ, ਪਰ ਜੀਰੀ ਸੁੱਕੀ ਆ। ਵਿੱਚੋਂ ਕਰਦ ਉੜਦੀ ਆ ਮੰਨ ਲਾ ਦਾਣਿਆਂ 'ਚੋਂ ਵੀ ਨਾਲ। ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿਹੜਾ ਆਪਾਂ ਪਿੱਛੇ ਆਰਗੈਨਿਕ ਖੇਤ ਦੀ ਗੱਲ ਕਰਦੇ ਤੇ, ਉਹਦਾ ਆਪਣਾ ਝਾੜ ਨਿਕਲਿਆ 26 ਕੁਇੰਟਲ ਦਾ। ਮੰਨ ਲਓ ਵੀ ਦੂਜੀ ਜੀਰੀ ਦਾ ਵੀ 26-27 ਕੁਇੰਟਲ ਦੇ ਮੁਤਾਬਕ ਨਿਕਲਿਆ, 27 ਕਿਸੇ 'ਚ 28 ਦਾ ਹੋ ਗਿਆ, ਬਸ ਇਹੀ ਹਿਸਾਬ ਕਿਤਾਬ ਦਾ ਉਹ ਤੀ। ਜਿਹੜਾ ਇਹ ਆਪਾਂ ਗੱਲ ਕਰਦੇ ਤੇ ਵੀ ਆਰਗੈਨਿਕ ਦਾ, ਉਹਦਾ 26 ਕੁਇੰਟਲ ਦਾ ਝਾੜ ਸੀ ਤਕਰੀਬਨ। ਬਾਕੀ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਸਾਡੇ ਬਲੌਗ ਨਾਲ ਜੁੜੇ ਹੋਏ ਹੋ, ਬਾਕੀ ਬਲੌਗ ਦੇਖਦੇ ਹੋ, ਵੀਡੀਓ, ਸਾਰੀਆਂ ਵੀਡੀਓ ਦੇਖ ਰਹੇ ਹੋ, ਉਹਨਾਂ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ। ਬਾਕੀ ਜਿਹੜੀ ਅੱਗੇ ਵੀਡੀਓ ਆਉਣਗੀਆਂ ਉਹ ਵੀ ਦੇਖਿਓ। ਬਾਕੀ ਕਹਿੰਦੇ ਨੇ ਵੀ ਜਿਹੜੇ ਦੇਸ਼ ਵਿਦੇਸ਼ ਬੈਠੇ ਮਿੱਤਰ, ਵੀਰ, ਭੈਣਾਂ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਤੁਸੀਂ ਵੀ ਸਾਡੇ ਬਲੌਗਾਂ ਨਾਲ ਪੂਰਾ ਜੁੜੇ ਹੋਏ ਹੋ। ਦੁਬਾਰਾ ਫੇਰ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਦੇਖਦੇ ਹਾਂ ਕੋਈ ਅਗਲੀ ਵੀਡੀਓ, ਇਹੀ ਗੱਲਬਾਤ ਸੀ। ਦੇਖਦੇ ਹਾਂ ਕਿਸੇ ਅਗਲੀ ਵੀਡੀਓ 'ਚ ਹੋਰ ਕੋਈ ਗੱਲਬਾਤ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।